ਅਧਿਆਪਕ ਬਣਨ ਵਾਲਿਆਂ ਲਈ ਇੱਕ ਖਾਸ ਖਬਰ ਹੈ, ਜਿਸ ਬਾਰੇ ਹਰ ਕਿਸੇ ਨੂੰ ਜਾਣਕਾਰੀ ਹੋਣਾ ਬੇਹੱਦ ਜ਼ਰੂਰੀ ਹੈ। ਦਰਅਸਲ ਸੁਪਰੀਮ ਕੋਰਟ ਦੇ ਇੱਕ ਫੈਸਲੇ ਤੋਂ ਬਾਅਦ ਹੁਣ ਬੀਐਡ ਕਰਨ ਵਾਲੇ ਪ੍ਰਾਇਮਰੀ ਸਕੂਲਾਂ ਵਿੱਚ ਅਧਿਆਪਕ ਨਹੀਂ ਬਣ ਸਕਦੇ। ਹੁਣ ਪ੍ਰਾਇਮਰੀ ਅਧਿਆਪਕ ਬਣਨ ਲਈ ਰਾਸ਼ਟਰੀ ਸਿੱਖਿਆ ਨੀਤੀ 2020 ਦੇ ਤਹਿਤ National Council for Teacher Education ਨੇ ਨਵਾਂ programme Integrated Teacher Education Programme ਸ਼ੁਰੂ ਕੀਤਾ ਹੈ। ਇਹ ਕੋਰਸ 4 ਸਾਲਾਂ ਦਾ ਹੈ। ਇਸ ਵਿੱਚ 12ਵੀਂ ਤੋਂ ਬਾਅਦ ਦਾਖਲਾ ਲਿਆ ਜਾਵੇਗਾ। ITEP ਵਿੱਚ ਦੋ ਮੁੱਖ ਪ੍ਰੋਗਰਾਮ ਸ਼ਾਮਲ ਹੁੰਦੇ ਨੇ, ਸਕੂਲ ਵਿਸ਼ੇਸ਼ ਪੜਾਅ ਅਤੇ ਵਿਅਕਤੀਗਤ ਅਨੁਸ਼ਾਸਨ। 4 ਸਾਲਾ ITEP course ਵਿੱਚ ਦਾਖਲਾ ਨੈਸ਼ਨਲ ਕਾਮਨ ਐਂਟਰੈਂਸ ਟੈਸਟ 2024 ਰਾਹੀਂ ਹੋਵੇਗਾ। ਇਸ ਦੇ ਲਈ ਨੈਸ਼ਨਲ ਟੈਸਟਿੰਗ ਏਜੰਸੀ ਨੇ ਅਰਜ਼ੀਆਂ ਮੰਗੀਆਂ ਨੇ। ਰਜਿਸਟ੍ਰੇਸ਼ਨ ਅਧਿਕਾਰਤ ਵੈਬਸਾਈਟ nta.ac.in ਤੇ ਜਾ ਕੇ 30 ਅਪ੍ਰੈਲ ਤੱਕ ਕਰਵਾਉਣੀ ਹੋਵੇਗੀ। ਇਸ ਤੋਂ ਬਾਅਦ 2 ਮਈ ਤੋਂ 5 ਮਈ ਤੱਕ ਬਿਨੈ ਪੱਤਰ ਵਿੱਚ ਸੁਧਾਰ ਕੀਤਾ ਜਾ ਸਕਦਾ ਹੈ, ਜਦਕਿ ਪ੍ਰੀਖਿਆ ਸਿਟੀ ਸਲਿੱਪ ਮਈ ਦੇ ਦੂਜੇ ਹਫ਼ਤੇ ਜਾਰੀ ਕਰ ਦਿੱਤੀ ਜਾਵੇਗੀ। ਦਾਖਲਾ ਪ੍ਰੀਖਿਆ 12 ਜੂਨ 2024 ਨੂੰ ਹੋਵੇਗਾ। NTA ਵੱਲੋਂ NCET 2024 ਦਾ ਆਯੋਜਿਤ ਦੇਸ਼ ਦੇ 178 ਸ਼ਹਿਰਾਂ ਵਿੱਚ ਕੰਪਿਊਟਰ ਮੋਡ ਵਿੱਚ ਕੀਤਾ ਜਾਵੇਗਾ। ਪ੍ਰਸ਼ਨ ਪੱਤਰ ਅੰਗਰੇਜ਼ੀ, ਹਿੰਦੀ, ਅਸਾਮੀ, ਬੰਗਾਲੀ, ਗੁਜਰਾਤੀ, ਕੰਨੜ, ਮਲਿਆਲਮ, ਮਰਾਠੀ, ਉੜੀਸਾ, ਪੰਜਾਬੀ, ਤਾਮਿਲ, ਤੇਲੁਗੂ ਅਤੇ ਉਰਦੂ ਭਾਸ਼ਾਵਾਂ ਵਿੱਚ ਹੋਵੇਗਾ। ITEP programme 4 ਸਾਲਾਂ ਦਾ ਹੈ। ਇਸ ਵਿੱਚ ਦਾਖਲਾ 12ਵੀਂ ਤੋਂ ਬਾਅਦ ਹੋਵੇਗਾ। ਹੁਣ ਤੱਕ ਉਮੀਦਵਾਰ ਪਹਿਲਾਂ 3 ਸਾਲ ਦੀ ਗ੍ਰੈਜੂਏਸ਼ਨ ਕਰਦੇ ਸਨ, ਇਸ ਤੋਂ ਬਾਅਦ 2 ਸਾਲ ਬੀਐਡ, ਇਸ ਤਰ੍ਹਾਂ ਕੁੱਲ 5 ਸਾਲ ਬੀਤ ਜਾਂਦੇ ਸੀ, ਪਰ ਹੁਣ ਸਿਰਫ 4 ਸਾਲਾਂ ਵਿੱਚ ਤੁਹਾਨੂੰ ਬੀਐਡ ਦੇ ਬਰਾਬਰ ਦੀ ਡਿਗਰੀ ਮਿਲ ਜਾਵੇਗੀ। ਨਾਲ ਹੀ ITEP ਕਰਨ ਤੋਂ ਬਾਅਦ ਤੁਸੀਂ ਪ੍ਰਾਇਮਰੀ ਅਧਿਆਪਕ ਬਣਨ ਦੀ ਯੋਗਤਾ ਪ੍ਰਾਪਤ ਕਰੋਗੇ।